ਖੜੇ ਆ ਕੋਠੇ ਚੇਤ ਸਿੰਘ ਵਾਲੇ ਪੁਲ ਤੇ ਜੀ, ਜੋ ਬ- ਅਬਲੂ ਤੋਂ ਕੋਠੇ ਛਪੜੀ ਵਾਲੇ ਮੁਕਤਸਰ ਵਾਲੇ ਰੋਡ ਨੂੰ ਜੋੜਦੀ ਸੜਕ ਆ ਜਿਹੜੀ। ਤਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਅ, ਪਾਣੀ ਜਿਹੜਾ ਹੈਗਾ ਉਹ ਪੂਰੇ ਜ਼ੋਰਾਂ ਦੇ ਨਾਲ ਪਾਣੀ ਆ ਤੁਸੀਂ ਦੇਖ ਰਹੇ ਹੋ ਤੁਸੀਂ ਪੁਲ ਤੇ, ਤੇ ਕੇਲੀਆਂ ਹੀ ਕੇਲੀਆਂ। ਤੇ ਅੱਗੇ ਬਈ ਗੱਲਬਾਤ ਕਰਨਗੇ ਸਾਡੇ ਗੁਰਦੀਪ ਸਿੰਘ ਪੱਤਰਕਾਰ। ਤੇ ਲੋ ਵੀ ਖਿੱਚੀ ਆਓ ਕੰਮ ਨੂੰ ਕਰਾਂ। ਆਜੋ ਚੱਲੀ ਜਾਂਦਾ, ਲੈ ਬੋਲ।
ਕੋਈ ਨਹੀਂ ਕੋਈ ਨਹੀਂ, ਬੋਲਦੇ ਆ ਬੋਲਦੇ ਆ।
ਕਿਵੇਂ ਆ?
ਪਾਣੀ ਵਿੱਚ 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 ਵੜ ਕੇ ਬਣਾਓ। ਮੈਂ ਗਾਹ ਖਾਵੇ
ਤੇਜ਼ ਹੀ ਬੜੇ ਆਉਂਦੇ ਲੋਕ ਯਾਰ, ਹੈਂ
ਹੈ ਹਾਂ, ਕਿਵੇਂ ਆ ਫਿਰ, ਲਿਆਂਦੀ ਐਲਈਡੀ?
ਤੇਜ਼ ਹੀ ਬੜੇ ਆਉਂਦੇ ਲੋਕ। ਆ ਸਾਥੀਓ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਵਹਾਅ, ਚੰਦ ਭਾਨ ਡਰੇਨ ਆ, ਪਿੰਡ ਅਬਲੂ, ਅਬਲੂ ਪਿੰਡ, ਜ਼ਿਲ੍ਹਾ ਬਠਿੰਡੇ ਦਾ ਪਿੰਡ ਅਬਲੂ, ਚੰਦ ਭਾਨ ਡਰੇਨ ਆ।
ਉਹ ਲਾਏ ਜੋ ਛੋਟੀ ਔਰ ਉੱਥੇ ਪਈ ਆ ਇੱਕ ਛੋਟੀ ਉਹ ਅੰਦਰ ਲਾ ਦੂੰ। ਛੋਟੀ ਚੱਲਦੀ
ਤੁਸੀਂ ਪਾਣੀ ਦਾ ਵਹਾਅ ਦੇਖ ਸਕਦੇ ਹੋ।
ਚੱਲਦੀ ਕਰ।
ਜੇਸੀਬੀ ਆ ਜਿਹੜੀ ਲਗਾਈ ਗਈ ਹੈ, ਪੁਲ ਪ੍ਰੋਪਰ ਤੌਰ ਤੇ ਬੰਦ ਕਰ ਦਿੱਤਾ ਗਿਆ। ਤੇ ਜਿਹੜਾ ਦੂਸਰੇ ਪਾਸੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਦੇ ਜਿਹੜਾ ਹੈਗਾ ਪ੍ਰਬੰਧ ਦੇ ਨਾਲ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦੇ ਰਹਿਨੁਮਾਈ ਦੇ ਹੇਠ ਜਿਹੜਾ ਹੈਗਾ ਇਹ ਕੰਮ ਹੋ ਰਿਹਾ।
ਐਲਈਡੀ ਲਵਾਈ।
ਪਿੰਡ ਦੇ ਸਰਪੰਚ ਸਾਹਿਬ ਵੀ ਖੜੇ ਆ, ਗੱਲਬਾਤ ਕਰਾਂਗੇ, ਹੋ ਸਕਿਆ ਸਮਾਂ ਮਿਲਿਆ ਤਾਂ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਦੂਸਰੀ ਸਾਈਡ ਕੋਠੇ ਚੇਤ ਸਿੰਘ ਵਾਲੀ ਸਾਈਡ ਬਹੁਤ ਲੋਕਾਂ ਦਾ ਇਕੱਠ ਹੈ, ਪਰ ਇਹ ਡਰ ਵਾਲਾ ਜਾਂ ਕੋਈ ਭੈ ਵਾਲਾ ਹੀ ਗੱਲ ਨਹੀਂ ਹੈਗੀ ਵੀ ਜੇ ਤੁਸੀਂ ਜੇ ਸਾਡਾ ਪਾਉਣ ਦਾ ਮਕਸਦ ਇਹ ਨਹੀਂ ਵੀ ਤੁਹਾਨੂੰ ਜਾਂ ਅਸੀਂ ਡਰਾ ਦਈਏ, ਕੇਲੀਆਂ ਬਹੁਤ ਹੈ। ਸਾਡਾ ਮਕਸਦ ਇਹ ਨਹੀਂ ਵੀ ਤੁਹਾਨੂੰ ਅਸੀਂ ਤੁਹਾਡੇ ਪ੍ਰਤੀ ਡਰ ਪੈਦਾ ਕਰਨਾ ਵੀ ਜਾਂ ਪਾਣੀ ਆ ਗਿਆ ਇਸ ਤਰ੍ਹਾਂ ਹੋ ਜੂ।
ਇੱਧਰ ਇੱਧਰ ਬਾਲਾ ਇਹ ਨਾ ਭੈਣ ਇੱਧਰ।
ਕੰਮ ਸਾਰਾ ਚੱਲ ਰਿਹਾ ਵਧੀਆ। ਇਹ ਕੇਲੀ ਅੜ ਗਈ ਸੀਗੀ, ਕੇਲੀ ਅੜਨ ਦੇ ਨਾਲ ਜਿਹੜਾ ਹੈਗਾ ਪਾਣੀ ਦਾ ਵਹਾਅ ਤਾਂ ਜ਼ਿਆਦਾ ਸੀਗਾ ਹੀ, ਕੇਲੀ ਅੜਨ ਦੇ ਨਾਲ ਜਿਹੜਾ ਪੁਲ ਆ, ਪੁਲ ਦੇ ਉੱਪਰ ਦੀ ਪਾਣੀ ਆਉਣ ਲੱਗ ਗਿਆ ਸੀਗਾ।
ਹਾਂ, ਉਵੇਂ ਆਈ ਜਾਂਦੀ ਆ।
ਆ ਪਿੱਛੇ ਤੁਸੀਂ ਦੇਖ ਸਕਦੇ ਹੋ ਕੇਲੀ ਕੇਲੀ ਬਹੁਤ ਕੇਲੀ ਆ, ਨਿਕਲਣੀ ਤਾਂ ਹੈਗੀ ਇਹ ਮੁਸ਼ਕਲ ਕੇਲੀ, ਕਿਉਂਕਿ ਇਹ ਥੋੜੀ ਘਣੀ ਅੜੀ ਹੋਵੇ ਤਾਂ ਨਿਕਲ ਸਕਦੀ ਆ। ਪਿੰਡ ਵਾਲੇ, ਪਿੰਡ ਅਬਲੂ ਦੇ ਜਿਹੜੇ ਨੌਜਵਾਨ ਆ, ਪਿੰਡ ਦਾ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਕੰਮ ਚੱਲ ਰਿਹਾ, ਡਰੇਨ ਦੀ ਸਫਾਈ ਹੋ ਰਹੀ ਆ।
ਹਾਂ, ਭਰਨੇ ਆ। ਇੱਧਰ ਕਰ ਲੈ ਜਾਂ ਉੱਧਰ ਕਰ ਲਾ।
ਆਹ ਦੇਖ ਸਕਦੇ ਤੁਸੀਂ ਘੱਟੋ ਘੱਟ ਪੱਚੀ ਕਿੱਲਿਆਂ ਦੀ ਲਾਮ ਦੇ ਨਾਲ ਤਾਂ ਇੱਥੋਂ ਹੀ ਸਿੱਧੀ ਜਿਹੜੀ ਨਿਗਾਹ ਪੈਂਦੀ, ਉਹ ਦੇਖ ਸਕਦੇ ਹੋ ਤੁਸੀਂ ਥੋੜੀ ਜਿਹੜੀ ਜਿਹੜਾ ਪਾਣੀ ਨੰਗਾ ਦਿਸ ਰਿਹਾ ਉੱਥੋਂ ਤੱਕ ਜਾਂ ਜਿਹੜੀ ਹੈਗੀ ਕੇਲੀ ਲੱਗ ਚੁੱਕੀ ਆ। ਤੇ ਜਿੱਧਰੋਂ ਪਾਣੀ ਆ ਰਿਹਾ ਉਧਰ ਵੀ ਦਿਖਾ ਸਕਦੇ ਆ। ਇੱਧਰ ਨੂੰ ਤਾਂ ਮਤਲਬ ਪਾਣੀ ਦਾ ਹੈਗਾ ਜਿਹੜਾ ਕੋਈ ਦਿਸਣ ਦਾ ਕੋਈ ਹੈ ਹੀ ਨਹੀਂ ਵੀ ਜਾਂ ਤੁਹਾਨੂੰ ਪਾਣੀ ਜਾਂ ਧਰਤੀ ਦਿਸ ਜਾਣੀ ਹੈਗੀ। ਚੰਦ ਭਾਨ ਡਰੇਨ ਆ ਇਹ, ਪਿੰਡ ਅਬਲੂ, ਜ਼ਿਲ੍ਹਾ ਬਠਿੰਡਾ, ਕੋਠੇ ਚੇਤ ਸਿੰਘ ਵਾਲਾ ਰੋਡ ਜਿਹੜਾ ਹੈਗਾ, ਇਹ ਲਿੰਕ ਰੋਡ ਹੈਗਾ ਬਠਿੰਡਾ ਤੇ ਮੁਕਤਸਰ ਰੋਡ ਨੂੰ ਜੁੜਦਾ ਜਾ ਕੇ।
ਕਹਿਦਾ।
ਅੱਗੇ ਦੀ ਰਿਪੋਰਟ ਕੀ ਹੈ, ਆਪਾਂ ਗੱਲਬਾਤ ਕਰਦੇ ਆ। ਪਿੰਡ ਵਾਲੇ ਵੀ ਇੱਥੇ ਸੱਜਣ ਖੜੇ ਆ ਤੇ ਗੱਲਬਾਤ ਕਰਦੇ ਆ। ਹਾਂਜੀ ਮਨਪ੍ਰੀਤ ਜੀ, ਬਾਈ ਜੀ ਸਾਡੇ ਮਨਪ੍ਰੀਤ ਜੀ ਵੀ ਖੜੇ ਇੱਧਰ, ਪੱਤਰਕਾਰ ਅਬਲੂ। ਬਾਈ ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅ ਕਿਵੇਂ ਦੇਖਦੇ ਹੋ, ਕੰਮ ਠੀਕ ਚੱਲ ਰਿਹਾ?
ਕੰਮ ਤਾਂ ਜੀ ਦੇਖੋ ਤੁਸੀਂ ਇੰਨੀਆਂ ਕੇਲੀਆਂ, ਇਹ ਜ- ਇਸ ਜ- ਜਗ੍ਹਾ ਤੇ ਖ- ਅਹ ਖੜੇ ਆ ਆਪਾਂ ਅਬਲੂ ਤੋਂ ਜਦੋਂ ਕੋਠੇ ਚੇਤ ਸਿੰਘ ਵਾਲੇ ਨੂੰ ਜਾਂਦੇ ਆ, ਜਦੋਂ ਮੁਕਤਸਰ ਵਾਲੀ ਰੋਡ ਆ ਜਿਹੜਾ ਉਸ ਤੇ ਚੜ੍ਹਦਾ ਇਹ ਰੋਡ। ਤੇ ਇਹ ਤੁਸੀਂ ਆਹ ਦਿਖਾ ਦਿਓ ਵੀਰੇ ਵੀ ਕੇਲੀਆਂ ਜਿਹੜੀਆਂ ਹੈਗੀਆਂ ਇਹ ਦਾਨ ਸਿੰਘ ਵਾਲੇ ਤੋਂ ਵੀ ਉੱਪਰ ਦੀਆਂ, ਮਤਲਬ ਵੀ ਅਹ, ਰਸਤਾ ਜਾ ਰਿਹਾ ਉਹ ਉੱਥੋਂ ਤੱਕ ਦੀਆਂ ਕੇਲੀਆਂ, ਮਤਲਬ ਮੈਨੂੰ ਨਹੀਂ ਲੱਗਦਾ ਵੀ ਇਹ ਜੇਸੀਬੀ ਦੇ ਨਾਲ ਇਹ ਨਿਕਲ ਜਾਣੀਆਂ।
ਨਹੀਂ ਨਿਕ- ਨਹੀਂ ਨਿਕਲ ਨਹੀਂ ਨਿਕਲਣਗੀਆਂ ਜੇਸੀਬੀ ਦੇ ਨਾਲ?
ਨਾ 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 ਜੀ, ਨਾ ਨਾ,
ਫਿਰ ਕੀ ਕੀ ਹੱਲ ਹੋ ਸਕਦਾ?
ਕੋਈ ਹੱਲ ਨਹੀਂ ਜੀ, ਐਦਾਂ ਹੀ ਪਾਣੀ ਬਹਾ ਕੇ ਲੈ ਜਾਊਗਾ ਬਸ ਐਦਾਂ ਹੀ। ਆਹ ਤੁਸੀਂ ਦਿਖਾ ਲਓ ਇੱਧਰਲੇ ਪਾਸੇ ਕਿੰਨੀਆਂ ਇਹ ਭਲਾਈਆਂ ਨੇ ਤੱਕ ਇਹ ਲੱਗੀਆਂ ਪਈਆਂ ਕੇਲੀਆਂ ਇੰਨੀਆਂ।
ਕੋਈ ਪਿੰਡ ਨੂੰ ਕੋਈ ਨੁਕਸਾਨ ਜਾਂ ਜ਼ਮੀਨਾਂ ਨੂੰ ਨੁਕਸਾਨ ਤਾਂ ਨਹੀਂ ਲੱਗ ਰਿਹਾ ਕੋਈ?
ਨਹੀਂ, ਪਹਿਲਾਂ ਹੁੰਦਾ ਸੀਗਾ ਜੀ, ਪਹਿਲਾਂ ਸਾਡਾ ਪੁਲ ਸੀ ਜਿਹੜਾ ਉਹ ਕੀ ਆ ਵੀ ਨੀਵਾਂ ਹੁੰਦਾ ਸੀ ਇੱਧਰ ਮਹਿਮੇ ਸਰਜੇ ਵਾਲਾ, ਤੇ ਪਰ ਹੁਣ ਨਹੀਂ ਕੋਈ ਖਤਰੇ ਵਾਲੀ ਗੱਲ, ਕਿਉਂਕਿ ਪਹਿਲਾਂ ਜਿਹੜਾ ਹੈਗਾ ਸੀਗਾ ਪੁਲ ਉਹ ਨੀਵੇਂ ਹੋਣ ਦੇ ਕਾਰਨ ਕੀ ਆ ਵੀ ਅ, ਪਿੰਡ ਨੂੰ ਨੁਕਸਾਨ ਕੀ ਆ ਵੀ ਪਿੰਡ ਦੇ ਨਾਲ ਲੱਗਦੀਆਂ ਜਿਹੜੀਆਂ ਅ, ਡਰੇਨ ਦੇ ਨਾਲ ਲੱਗਦੀਆਂ ਜ਼ਮੀਨਾਂ ਸੀਗੀਆਂ, ਝੋਨਾ ਇਸ ਰੁੱਤ 'ਚ ਹੁੰਦਾ ਉਹ ਸਾਰਾ ਡੋਬਿਆ ਜਾਂਦਾ ਸੀ, ਪਰ ਹੁਣ ਨਹੀਂ ਕੋਈ ਦਿੱਕਤ।
ਜੀ ਜੀ। ਇਸ ਤੋਂ ਪਹਿਲਾਂ ਜਿਹੜਾ ਪਾਣੀ ਦਾ ਹੈਗਾ, ਜਿਵੇਂ ਇੱਧਰ ਹੋ ਜਾ ਛੋਟ, ਇੱਧਰ ਹੋ ਜਾ, ਇਹਦੇ ਵਿੱਚ ਪਤਾ ਨਹੀਂ ਲੱਗਣਾ ਬੰਦੇ ਦਾ ਤਾਂ ਪਤਾ ਹੀ ਨਹੀਂ ਲੱਗਣਾ ਇੱਥੇ ਵੀ ਬੰਦਾ ਵਿੱਚ ਗਿਆ ਕਿ ਨਹੀਂ।
ਹਾਂ, ਬਹੁਤ ਡੂੰਘਾ ਜੀ ਇਹ
ਹਾਂ, ਇਹ ਬਹੁਤ ਡੂੰਘਾ, ਘੱਟ ਤੋਂ ਘੱਟ ਨੌਂ ਫੁੱਟ ਦੀ ਜਿਹੜੀ ਹੈਗੀ ਹੈ। ਜਿਸ ਤਰ੍ਹਾਂ ਸਥਾਨ ਤੇ ਅਸੀਂ ਖੜੇ ਹਾਂ ਪੁਲ ਦੇ ਉੱਪਰ, ਕੋਠੇ ਚੇਤ ਸਿੰਘ ਵਾਲਾ ਰੋਡ, ਛਪੜੀ ਵਾਲੇ ਕੋਠਿਆਂ ਵਾਲੇ ਰੋਡ ਤੇ ਅਸੀਂ ਖੜੇ ਹਾਂ ਇਸ ਟਾਈਮ। ਜਿਹੜਾ ਇਹ ਲਿੰਕ ਰੋਡ ਆ ਬਠਿੰਡਾ ਤੇ ਮੁਕਤਸਰ ਨੂੰ ਜਿਹੜਾ ਹੈਗਾ ਰੋਡ ਨੂੰ ਇਹ ਹੈਗਾ ਲੱਗਦਾ ਜਾ ਕੇ ਅਬਲੂ ਤੋਂ ਚੱਲ ਕੇ। ਕਰਦੇ ਹਾਂ ਗੱਲਬਾਤ ਅੱਗੇ। ਅੱਛਾ ਮਨਪ੍ਰੀਤ, ਇਹ ਕੇਲੀ ਫਿਰ ਨਿਕਲਦਾ ਨਹੀਂ ਰਹੀ ਤੇ ਪਾਣੀ ਨਿਕਲਦਾ ਹੋ ਜਾਊਗਾ ਬਈ
ਪਾਣੀ ਵੀ। ਜ- ਅ, ਬੇਨਤੀ ਇਹ ਆ ਕਿ ਨਾਲ ਜਿਹੜੇ ਅ, ਪਿੰਡ ਹੈਗੇ ਆ ਹਨਾ, ਤੇ ਜਾਂ ਮੰਨ ਲਓ ਜਿੱਥੇ ਘਾਟਾਂ ਹੈਗੀਆਂ, ਘਾਟ ਜਿਵੇਂ ਕਿ ਆਪਾਂ ਅ, ਉਹ ਹੋ ਜਾਂਦੀ ਆ, ਟੁੱਟ ਜਾਂਦਾ ਹਨਾ, ਉਹ ਬੇਨਤੀ ਆ ਵੀ ਪਿੰਡਾਂ ਦੇ ਲੋ- ਵੀਰਾਂ ਨੂੰ ਕਿ ਉਹ ਜਿਹੜੀ ਕਿ ਬੰਨ ਦਿੱਤੀ ਜਾਵੇ ਘਾਟਾਂ ਜਿਹੜੀਆਂ ਹੈਗੀਆਂ।
ਜੀ? ਤੁਹਾਨੂੰ ਇਹ ਪਤਾ ਵੀ ਹੁਣ ਜਿਹੜਾ ਇਹ ਕੰਮ ਆ, ਇਹ ਕੰਮ ਕਿਹਦੇ ਵੱਲੋਂ ਕਰਾਇਆ ਜਾ ਰਿਹਾ?
ਇਹ ਤਾਂ ਜੀ ਪ੍ਰਸ਼ਾਸਨ ਜਿਹੜਾ ਹੈਗਾ, ਇਹ ਬੇਨਤੀ ਅਸੀਂ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ ਹੀ ਕਿ ਜਲਦੀ ਤੋਂ ਜਲਦੀ ਜੇਸੀਬੀਆਂ ਲਾ ਕੇ ਇਹਦਾ ਹੱਲ ਜਿਹੜਾ ਇਹ ਹੋ ਵੀ ਸਕਦਾ, ਕੋਈ ਇਹ ਵੀ ਨਹੀਂ, ਪਰ ਐਂ ਵੀ ਸਫਾਈ ਜ਼ਰੂਰੀ ਹੈ ਇਸ ਦੀ। ਆ ਦੇਖ ਸਕਦੇ ਹੋ ਤੁਸੀਂ ਕੇਲੀਆਂ ਹੀ ਕੇਲੀਆਂ ਹੈਗੀਆਂ, ਇਹਨਾਂ ਦਾ ਹੱਲ ਤਾਂ ਇਹੀ ਆ ਵੀ ਜਿਹੜਾ ਹੈਗਾ ਸਫਾਈ ਨਾਲ ਹੀ ਹੋਣਾ।
ਜੀ? ਕਰਦੇ ਹਾਂ ਗੱਲਬਾਤ ਅੱਗੇ। ਸਰਪੰਚ ਸਾਹਿਬ ਖੜੇ ਅਬਲੂ ਦੇ, ਗਗਨਦੀਪ ਸ਼ਰਮਾ ਜੀ। ਗਾਂ ਕਿਉਂ ਕਿਉਂ ਡਰ ਲੱਗਦਾ ਤੈਨੂੰ? ਤੈਨੂੰ ਕਿਉਂ ਡਰ ਲੱਗਦਾ ਹੈ?
ਤੇ ਪਿੰਡ ਦੇ ਆ ਕੇ ਨਹੀਂ ਯਾਰ,
ਕੀ ਗੱਲ ਤੁਸੀਂ ਬਾਈ, ਤੁਹਾਨੂੰ ਨਹੀਂ ਡਰ ਲੱਗਦਾ ਇਹ ਪਾਣੀ ਤੋਂ?
ਉਹ ਲੱਗਦਾ ਇਹ ਤਾਂ ਵੇਖਣੇ ਗਗਨਾ ਗਗਨੇ ਕੋਲ ਚੱਲ, ਹੋ ਖੜਾ, ਉਹ ਖੜੇ ਗਗਨੇ ਵਰਗੇ।
ਹਾਂ ਬਾਈ ਜੀ ਜੁੜੇ ਰਹੋ, ਕਰਾਂ ਗੱਲਬਾਤ ਅੱਗੇ। ਕਿਉਂ ਉਰੇ ਨਹੀਂ ਆਉਂਦੇ?
ਗਗਨ ਨੂੰ ਹੋ ਖੜਾ।
ਆ ਮਾੜਾ ਜਿਹਾ ਬੁਲਾਇਓ ਵੀਰੇ ਸਰਪੰਚ ਸਾਹਿਬ ਨੂੰ। ਅਹ ਜੁੜੇ ਰਹੋ ਸਾਥੀਓ, ਗੱਲਬਾਤ ਕਰਾਂਗੇ ਸਰਪੰਚ ਸਾਹਿਬ ਦੇ ਨਾਲ।
ਆ ਕੋਠਿਆਂ ਦੀ ਬਣਾਓ ਵੀਡੀਓ, ਜਿੰਨਾ ਖਰਾਬ ਕਰਦੇ
ਨਹੀਂ ਦੇਖਣ ਨੂੰ ਹੁਣ ਦੱਸ ਵੀ ਨਹੀਂ, ਦੇਖਣ ਕਿਵੇਂ ਆਏ ਸੀ ਤੁਸੀਂ? ਗੱਲ ਕਰ ਮਾੜਾ ਜਿਹਾ ਇੱਕ ਮਿੰਟ ਦੱਸ, ਹੁਣ ਵੇਖਣ ਕੀ ਆਏ ਸੀ ਇੱਥੇ?
ਆ। ਗੱਲ ਬੋਲ ਪਾ, ਬੋਲ ਫੜ ਖੜਾ ਇਹਨੂੰ ਬੋਲ ਬਲਾ ਇਹਦੇ ਕਰੀ ਮੂਹਰੇ ਕਰ। ਇਹ ਕਹੇ ਸਰਪੰਚ ਲੀਡਰ ਸਾਹਿਬ ਆ, ਪਿੰਡ ਦੇ ਲੀਡਰ ਸਾਹਿਬ ਆ ਕਹੇ।
ਨਹੀਂ ਕਾਹਨੂੰ ਕਾਹਨੂੰ ਯਾਰ, ਪਿੰਡਾਂ ਦੇ ਪਿੰਡ ਪਿੰਡਾਂ ਦੇ ਬੰਦੇ
ਨਹੀਂ ਨਹੀਂ, ਅਸੀਂ ਤਾਂ ਸਵਾਰੀਆਂ ਲੈਣ ਆਏ ਆ ਭਰਾਵਾ।
ਸਵਾਰੀਆਂ ਕਿੱਥੋਂ ਲੈਣ ਆਏ ਆ?
ਕੋਠਿਆਂ ਚੋਂ।
ਤੇ ਕੋਠੇ ਤੇ ਫਿਰ ਦੂਰ ਆ, ਅੱਗੇ ਚਾਰ ਕਿਲੋਮੀਟਰ।
ਲੰਘਣ ਨਹੀਂ ਦਿੰਦੇ। ਰੁਕ ਜਾ, ਰੁਕ ਜਾ, ਅਸੀਂ ਬੱਸ ਆਊਗੀ ਫੇਰ ਹੀ ਆ।
ਠੀਕ ਹੈ, ਕਰਾਂਗੇ ਗੱਲਬਾਤ ਅੱਗੇ ਸਰਪੰਚ ਸਾਹਿਬ ਦੇ ਨਾਲ ਬਈ।
ਹਾਂ, ਨੀਟ ਨਾ ਕਰ, ਨੀਟਾ ਗੱਲ ਕਰ, ਉਹ ਸਾਡਾ ਬੰਦਾ ਹੀ ਆ। ਕਿਉਂ ਡਰਦਾ?
ਹਾਂਜੀ, ਸਾਡੇ ਨਾਲ ਮੌਜੂਦ ਹੈ ਸਰਪੰਚ ਸਾਹਿਬ ਗਗਨਦੀਪ ਸ਼ਰਮਾ ਜੀ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ, ਠੀਕ ਹੋ?
ਹਾਂ ਠੀਕ ਠਾਕ ਹੈ ਜੀ।
ਹਾਂ ਜੀ।
ਆ ਕਿਵੇਂ ਦੇਖਦੇ ਹੋ ਜਿਹੜਾ ਕਾਰੋਬਾਰ ਚੱਲ ਰਿਹਾ
ਇਹ ਕਾਰੋਬਾਰ ਐਂ ਆ ਬਈ, ਹੁਣ ਪਿੱਛੇ ਹੜ੍ਹਾਂ ਦਾ ਮਾਹੌਲ ਬਣਿਆ ਪਿਆ, ਬਾਰਿਸ਼ਾਂ ਜ਼ਿਆਦਾ ਆਈਆਂ ਪਈਆਂ ਤੇ ਡਰੈਨ ਜਿਹੜੀ ਚੰਦਭਾਨ ਡਰੈਨ ਹੈ, ਜਿਹੜੇ ਸਾਡੇ ਦਾਨ ਸਿੰਘ ਵਾਲਾ ਘਾਟ ਲੱਗਦਾ ਉਹ ਕੱਚਾ ਪੁਲ, ਤੇ ਉਹਦੇ ਥਾਣੀ ਦੀ ਪਾਣੀ ਆ ਰਿਹਾ ਸੀ।
ਜੀ? ਚੰਦ ਬਣ ਰਿਹਾ ਜੀ।
ਫਿਰ ਅਸੀਂ ਆਪਣੀ ਪੰਚਾਇਤ ਵੱਲੋਂ ਜੇਸੀਬੀ ਲਾਈ ਤੇ ਜੇਸੀਬੀ ਲਾ ਕੇ ਉਹਦਾ ਘਾਟ ਬਣਾਤਾ। ਉਸ ਤੋਂ ਬਾਅਦ ਲਾਲ ਵਾਲੇ ਕੋਠੇ ਵਾਲੀ ਸਾਈਡ ਹੈ, ਉੱਥੋਂ ਘਾਟ ਬਣਾਏ ਦੋ ਤਿੰਨ। ਹੁਣ ਇੱਥੇ ਕੇਲੀ ਫਸੀ ਹੋਈ ਹੈ। ਮਹਿਕਮੇ ਦੇ ਜਿਹੜੇ ਜੇਈ ਸਾਹਿਬ ਆ, ਉਹਨਾਂ ਨੂੰ ਮੈਂ ਕਿਹਾ ਸੀਗਾ ਫੋਨ ਕਰਕੇ ਵੀ ਤੁਸੀਂ ਆਪਦੀ ਕੇਲੀ ਆ ਕੇ ਕਢਾਓ ਜਾਂ ਕੋਈ ਸਾਡੀ ਹੈਲਪ ਕਰੋ। ਉਹ ਕਹਿੰਦੇ ਜੀ ਸਾਡੀ ਮਸ਼ੀਨ ਆਉਂਦੀ ਹੈ, ਆਉਂਦੀ ਹੈ ਤੇ ਆਉਂਦੀ ਹੈ, ਤੇ ਪਰ ਹਜੇ ਤੱਕ ਪਹੁੰਚੀ ਤਾਂ ਹੈ ਨਹੀਂ ਗੀ।
ਨਹੀਂ ਇਹ ਕੰਮ ਮਹਿਕਮੇ ਦਾ ਨਹੀਂਗਾ
ਮਹਿਕਮੇ ਦਾ ਫਿਰ ਅਸੀਂ ਪਿੰਡ ਤਾਂ ਨਹੀਂ ਡੋਬਣਾ ਜੀ, ਅਸੀਂ ਆਪਦੇ ਤੌਰ ਤੇ ਤਾਂ ਕੰਮ ਕਰਨਾ ਹੀ ਹੈ ਨਾ।
ਜੀ? ਜੀ ਤੁਹਾਨੂੰ ਪਿੰਡ ਤੋਂ ਪਹਿਲਾਂ
ਜਦੋਂ ਮਹਿਕਮੇ ਦਾ ਪ੍ਰਸ਼ਾਸਨ ਨੂੰ ਅਸੀਂ ਉਡੀਕੀ ਜਾਵਾਂਗੇ ਜੀ, ਉਦੋਂ ਤੱਕ ਤਾਂ ਹੋ ਸਕਦਾ ਪਾਣੀ ਇੱਧਰ ਆ ਜੇ।
ਜੀ
ਉਸ ਕਰਕੇ ਅਸੀਂ ਤਾਂ ਆਪਦੇ ਤੌਰ ਤੇ ਆਪਦਾ ਜਿੰਨਾ ਕੁ ਬਣਦਾ ਉਹਨਾਂ ਕਰੀ ਜਾਂਦੇ ਹੱਲ, ਪਰ ਪੱਕਾ ਹੱਲ ਇਹਦਾ ਮਹਿਕਮੇ ਨੂੰ ਕਰਨਾ ਪੈਣਾ।
ਜੀ ਇਸ ਤੋਂ ਪਹਿਲਾਂ ਕੋਈ ਤੁਹਾਡੇ ਪਿੰਡ ਨੂੰ ਕੋਈ ਨੁਕਸਾਨ ਪਹੁੰਚਾਇਆ ਫਸਲਾਂ ਨੂੰ?
ਇਸ ਤੋਂ ਪਹਿਲਾਂ ਜੀ ਕੋਠੇ ਸੰਧੂਆਂ ਵਾਲੇ ਨੁਕਸਾਨ ਹੋਇਆ ਪਿਛਲੀ ਵਾਰ, ਜਦੋਂ ਆਪਣੇ ਝੋਨੇ ਹੁਣ ਲਾਏ ਆ ਮਹੀਨਾ ਕੁ ਪਹਿਲਾਂ, ਬਾਰਿਸ਼ਾਂ ਜ਼ਿਆਦਾ ਆ ਗਈਆਂ ਸੀ ਉਧਰਲੇ ਪਾਸੇ।
ਜੀ
ਉਹ ਫਿਰ ਕੋਠੇ ਸੰਧੂਆਂ ਵਾਲੀ ਪੰਚਾਇਤ ਨੇ ਵੀ ਉਦੋਂ ਕਿਹਾ ਵੀ ਸਾਡਾ ਨੁਕਸਾਨ ਬਹੁਤ ਹੋ ਗਿਆ, ਪਰ ਸਾਡੇ ਵਾਲੇ ਪਾਸੇ ਨਹੀਂ ਹੋਇਆ।
ਜੀ ਤੁਹਾਡੀ ਮਹਿਕਮੇ ਦੇ ਨਾਲ ਗੱਲ ਕੀ ਟਾਈਮ ਹੁੰਦੀ ਹੈ?
ਮਹਿਕਮੇ ਨਾਲ ਸੁਬਾਹ ਮੈਨੂੰ ਲੱਗਦਾ ਨੌ ਕੁ ਨੌ ਦਸ ਵਜੇ ਤੱਕ ਗੱਲ ਹੋਈ ਸੀ ਉਦੋਂ ਜੀ ਸਾਹਿਬ ਨਾਲ। ਉਦੋਂ ਕਹਿੰਦੇ ਸੀ ਅਸੀਂ ਭੇਜਦੇ ਹਾਂ, ਤੇ ਪਰ ਕਹਿੰਦੇ ਭੇਜਦੇ ਹਾਂ, ਬਸ ਇੰਨੀ ਗੱਲ ਹੈ।
ਨਹੀਂ ਵਿੱਚ ਕਹਿਣਾ ਇਹ ਵੀ ਹੈ ਲੋਕਾਂ ਦਾ ਵੀ ਜਿਹੜਾ ਹੈਗਾ ਵੀ ਹੜ੍ਹਾਂ ਦਾ ਜਿਹੜਾ ਹੈਗੇ ਮਈ ਜੂਨ ਦੇ ਦਿਨ, ਜਿਵੇਂ ਪੰਜਾਬੀ ਦੇ ਵਿੱਚ ਸਾਉਣ ਭਾਦੋ ਆਪਾਂ ਕਹਿ ਦਿੰਦੇ ਆ, ਪਹਿਲਾਂ ਗੱਲ ਕਰਕੇ ਤੇ ਆਪਾਂ ਵੀ ਇਹ ਹੜ੍ਹਾਂ ਦੇ ਦਿਨ ਆ ਵੀ ਜਿਹੜੀਆਂ ਮਸ਼ੀਨਾਂ ਇੰਨੀਆਂ ਪੂਰੀਆਂ ਨਹੀਂ ਆ ਸਕਦੀਆਂ, ਤੇ ਇਹਦਾ ਕੋਈ ਕਾਰਨ ਕੋਈ ਇਹ ਨਹੀਂ ਲੱਗਦਾ ਕਿਵੇਂ ਕੋਈ ਕਿਵੇਂ ਨਾ ਕਿਵੇਂ ਪਹਿਲਾਂ ਕੱਢਿਆ ਜਾ ਸਕਦਾ ਕੋਈ?
ਹੂੰ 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 ਨਹੀਂ ਪੂਰਾ ਆਉਂਦਾ, ਨਹੀਂ ਪੂਰਾ। ਨਹੀਂ, ਇਹ ਫਿਰ ਮਹਿਕਮੇ ਦਾ ਹੀ ਕੰਮ ਆ ਨਾ। ਜੇ ਮਹਿਕਮਾ ਪਹਿਲਾਂ ਇਸ ਚੀਜ਼ ਨੂੰ ਦੇਖੇ, ਜਿਵੇਂ ਹੁਣ ਪੌਲੇ ਨੀਵੇਂ, ਇੱਥੇ ਆ ਕੇ ਕੇਲੀ ਫਸਦੀ ਹੈ, ਪਹਿਲਾਂ ਹੀ ਇਹਦਾ ਕੋਈ ਪ੍ਰਬੰਧ ਹੋਵੇ, ਜਦੋਂ ਪਾਣੀ ਘੱਟ ਹੁੰਦਾ ਕੇਲੀ ਨੂੰ ਸਾਈਡ ਲਾਈਨ ਕੀਤੀ ਜਾਵੇ ਜਾਂ ਸੁੱਕ ਜੇ ਉਹ ਜਾਂ ਕੋਈ ਸਪਰੇਅ ਹੋ ਜੇ। ਇਹ ਤਾਂ ਮਹਿਕਮੇ ਦੀ ਗਾਈਡਲਾਈਨ ਆ ਨਾ, ਜਿਵੇਂ ਉਹ ਕਰ ਸਕਦੇ ਉਵੇਂ ਕਰਨ। ਪਰ ਜਦੋਂ ਨਹੀਂ ਕੀਤਾ, ਹੁਣ ਆਫਤ ਤਾਂ ਬਾਣੀ ਆਈ ਹੈ ਜੀ। ਫਿਰ ਹੁਣ ਅਸੀਂ ਪਿੰਡ ਦੇ ਤੌਰ ਤੇ ਪੰਚਾਇਤ ਦੇ ਸਾਡੀ ਵੀ ਬਣਦੀ ਹੈ ਹਨਾ, ਅਸੀਂ ਆਪਦੀ ਭੂਮਿਕਾ ਨਿਭਾਈ ਜਾਂਦੇ ਹਾਂ। ਲੋਕ ਵੀ ਆ ਇੱਥੇ ਫਿਰਦੇ ਆ ਵਿਚਾਰੇ, ਟਰੈਕਟਰ ਟਰਾਲੀਆਂ ਲਈ ਫਿਰਦੇ ਆ, ਫਿਰ ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ ਜੀ ਹਨਾ।
ਜੀ? ਜਿੰਨਾ ਕੰਮ ਕਰ ਰਹੀ ਹੈ ਪੰਚਾਇਤ ਤੇ ਪਿੰਡ ਦੇ ਵੱਲੋਂ ਕੀਤਾ ਜਾ ਰਿਹਾ ਹੈ।
ਹਾਂ, ਪੰਚਾਇਤ ਹੋ ਗਈ ਜੀ ਆਪਣੀ ਅਬਲੂ ਦੀ, ਕੋਠੇ ਸੰਧੂਆਂ ਦੀ ਪੰਚਾਇਤ ਵੀ ਹੁਣ ਆ ਗਈ ਹੈ, ਆਪਦੇ ਵਾਲਾ ਪਾਸਾ ਸਵਾਰੀ ਜਾਂਦੇ ਆ। ਤੇ ਲਾਲ ਵਾਲੇ ਸਰਪੰਚ ਸੀ ਦਿਲਬਾਗ ਸਿੰਘ, ਉਹਨਾਂ ਨੇ ਵੀ ਆਪਦੇ ਤੌਰ ਤੇ ਜੇਸੀਬੀ ਲਾਈ, ਉਧਰਲੇ ਪਾਸੇ ਉਹ ਕਰਵਾਈ ਜਾਂਦੇ ਆ। ਬਸ ਇਹੀ ਆ।
ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ। ਕਰਦੇ ਹਾਂ ਗੱਲਬਾਤ ਅੱਗੇ ਹੀ, ਜੁੜੇ ਰਹੋ।
ਬਣੀ ਕੋਈ ਆ ਇੰਨੇ ਦਾ ਕਿਰਾ ਮਾੜਾ ਜਿਹਾ ਪਾਣੀ ਲੰਘਾ ਲੱਗ ਜੂ।
ਸਾਥੀਓ, ਤੁਸੀਂ ਦੇਖ ਸਕਦੇ ਹੋ ਜਿਹੜਾ ਰਸਤਾ, ਰਸਤੇ ਤੋਂ ਥੋੜ੍ਹਾ ਜਿਹਾ ਹੈਗਾ ਕੰਮ ਟਾਈਟ, ਜਿਹੜਾ ਟ੍ਰੈਫਿਕ ਹੈ ਟ੍ਰੈਫਿਕ ਰੋਕਿਆ ਗਿਆ। ਪਿੰਡਾਂ ਦੇ ਵਿੱਚ ਜਿਹੜੇ ਹੈਗੇ ਬੈਰੀਗੇਟ ਲਗਾਏ ਗਏ ਆ ਕਿ ਜਿਹੜਾ ਜੇ ਦੇਖਿਆ ਜਾਵੇ ਤਾਂ ਕੋਈ ਕਿਧਰੇ ਕਿਸੇ ਖਤਰੇ ਤੋਂ ਘੱਟ ਨਹੀਂ ਹੈਗੀ ਇਹ ਜਗ੍ਹਾ, ਕਿਉਂਕਿ ਮਸ਼ੀਨ ਦਾ ਕੰਮ ਹੈ, ਮਸ਼ੀਨ ਚੱਲ ਰਹੀ ਹੈ, ਮਸ਼ੀਨ ਚੱਲ ਰਹੀ ਹੈ, ਕਿਤੇ ਨਾ ਕਿਤੇ ਪਤਾ ਨਹੀਂ ਲੱਗਦਾ ਹਨਾ, ਇਹ ਵਹੀਕਲ ਵਾਲੇ ਆ ਉਹ ਥੋੜ੍ਹੀ ਕਾਹਲ ਕਰਦੇ ਕਿਤੇ ਨਾ ਕਿਤੇ ਬਚਤ ਕਰ ਹੈਗਾ।
ਹੈ
ਪਿੰਡ ਦੇ ਵਿੱਚ ਬੈਰੀਕੇਡ ਲਗਾ ਦਿੱਤੇ ਗਏ ਆ। ਇੱਧਰ ਵੀਰ ਜੀ ਮਨਪ੍ਰੀਤ ਸਾਡੇ ਪੱਤਰਕਾਰ ਅਬਲੂ ਤੋਂ ਲਾਈਵ ਹੋ ਰਹੇ ਆ। ਤੇ ਸਾਥੀਓ ਦੇਖ ਸਕਦੇ ਹੋ ਤੁਸੀਂ ਕੰਮਕਾਰ ਆ ਜਿਹੜਾ ਕਹਿੰਦੇ ਪਿੰਡ ਦੇ ਜਿਹੜੇ ਹੈਗੇ ਨੌਜਵਾਨਾਂ ਦੇ ਵੱਲੋਂ ਜਾਂ ਜਿਹੜਾ ਹੈਗਾ ਸਰਪੰਚ ਦੇ ਵੱਲੋਂ ਕਰਵਾਇਆ ਗਿਆ। ਜਿਹੜੀ ਮਹਿਕਮੇ ਦੀ ਕਹਿੰਦੇ ਜਿਹੜੀ ਮਸ਼ੀਨ ਸੀਗੀ ਸਵੇਰੇ ਨੌ ਵਜੇ ਤੋਂ ਆਉਂਦੀ ਆਉਂਦੀ ਹਲੇ ਤੱਕ ਮਸ਼ੀਨ ਨਹੀਂ ਆਈ, ਪਰ ਜਿਹੜੀਆਂ ਮਸ਼ੀਨਾਂ ਦੋ ਪੰਚਾਇਤ ਦੇ ਵੱਲੋਂ ਤੇ ਪਿੰਡ ਵਾਲਿਆਂ ਦੇ ਵੱਲੋਂ ਲਗਾਈਆਂ ਗਈਆਂ। ਕਰਦੇ ਗੱਲਬਾਤ ਅੱਗੇ ਜੁੜੇ ਰਹੋ। ਸਤਿ ਸ਼੍ਰੀ ਅਕਾਲ ਜੀ।
ਮੈਂ ਇੱਧਰ ਹੀ ਬੋਲ ਬਸ।
ਕਿਵੇਂ ਦੇਖਦੇ ਹੋ ਆ ਜਿਹੜਾ ਕੋਈ ਦਿੱਕਤ ਆਈ ਇਸ ਤੋਂ ਪਹਿਲਾਂ ਤੁਹਾਨੂੰ ਪਾਣੀ ਦੀ?
ਅਸੀਂ ਨਹੀਂ ਵੇਖਿਆ ਭਰਾਵਾ, ਅਸੀਂ ਤਾਂ ਪਹਿਲੀ ਵਾਰੀ ਪਾਣੀ ਵੇਖਿਆ। ਹਾਂ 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 ਨਾ, ਮੈਂ ਨਹੀਂ ਸੁਰਤ ਚ ਵੇਖਿਆ, ਆਇਆ ਜ਼ਰੂਰ ਦੱਸ ਦੇ ਪਹਿਲਾਂ।
ਪਹਿਲੀ ਵਾਰੀ ਪਾਣੀ ਦੇਖਿਆ, ਇਸ ਤੋਂ ਪਹਿਲਾਂ ਆਇਆ ਨਹੀਂਗਾ? ਅੱਛਾ,
ਹਾਂ, ਬਾਕੀ ਇੱਧਰ ਪੁੱਛ ਲੱਗੇ ਸਰਪੰਚ ਦੱਸ ਯਾਰ। ਹਾਂ ਸਰਪੰਚ ਖੜਾ।
ਉਹ ਬੰਦੇ ਖੜੇ ਉਹਨਾਂ ਕੋਲ ਜਾ, ਉਹ ਦੱਸਣਗੇ ਤੈਨੂੰ ਸਾਰਾ ਕੁਛ।
ਨਹੀਂ ਤੁਹਾਨੂੰ ਤੁਸੀਂ ਕਿਵੇਂ, ਤੁਸੀਂ ਇੱਥੋਂ ਇੱਥੋਂ ਦੇ
ਮੈਂ
ਦੱਸ
ਰਹਿਣ ਵਾਲੇ?
ਮੈਨੂੰ ਪਤਾ ਨਹੀਂ, ਪਾਣੀ ਤਾਂ ਪਹਿਲਾਂ ਵੀ ਆਉਂਦਾ ਰਿਹਾ,
ਦੇ ਦੱਸਣ ਨੂੰ ਕਿੱਡੀ ਫਾਇਦਾ। ਦੋ ਹਜ਼ਾਰ ਤੇਈ ਚ ਪਾਣੀ ਆਇਆ ਹੋਇਆ,
ਅੱਛਾ, ਹੁਣ ਕਿਵੇਂ ਲੱਗਦਾ ਵੀ ਇਹ ਪਾਣੀ ਖਤਰੇ ਵਾਲਾ ਕਿ ਖਤਰੇ ਚੋਂ ਬਾਹਰ ਆ?
ਤੇਜ਼ ਵੀ ਆਇਆ ਸੀਗਾ। ਖਤਰੇ ਵਾਲਾ ਹੀ ਆ, ਇਹਦਾ ਭਰ ਗਿਆ,
ਖਤਰੇ ਵਾਲਾ ਹੀ ਹੈ ਜੀ, ਟੁੱਟ ਗਿਆ ਕਿਸੇ ਪਾਸੇ ਨੁਕਸਾਨ ਹੀ ਕਰੂਗਾ ਫਸਲਾਂ ਦਾ, ਹੋਰ ਕੀ ਕਰੂਗਾ ਇਹ।
ਫਸਲਾਂ ਦਾ ਨੁਕਸਾਨ ਕਰੂ।
ਹਾਂ,
ਜਿਹੜੀ ਹੈਗੀ ਕੁਦਰਤੀ ਆਫਤ ਹੈਗੀ, ਜਿਹੜੇ ਦਰਾਵੀ ਏਰੀਆ ਦੇ ਵਿੱਚ ਕਿਸਾਨੀ ਦੇ ਜਿਹੜੇ ਪਿੰਡਾਂ ਦੇ ਪਿੰਡ ਹੈਗੇ ਜਿਹੜੇ ਉਹ ਤਬਾਹ ਕੀਤੇ ਗਏ ਪਾਣੀ ਦੇ ਵੱਲੋਂ।
ਤੇ ਇਹ ਵੀ ਪਿੰਡ ਤਬਾਹ ਹੀ ਹੋਊਗਾ ਜੀ, ਪਹਿਲਾਂ ਵੀ ਆਇਆ ਪਾਣੀ ਦੋ ਹਜ਼ਾਰ ਤੇਈ ਪ੍ਰਸ਼ਾਸਨ ਅਸੀਂ ਸਾਫ਼ ਕਰਾਵਾਂਗੇ ਤੇ ਹੁਣ ਵੀ ਕਾਗਜ਼ਾਂ 'ਚ ਹੋਈ ਹੋਣੀ ਹੈ, ਪਰ ਇਹ ਕਰਾਈ ਨਹੀਂ ਗੀ।
ਕਰਾਈ ਨਹੀਂ।
ਵੇਖੋ ਹਾਲ ਤਾਂ ਵੇਖੋ ਕੀ ਆ, ਕੇਲੀ ਕਢਾਉਣ ਦਾ ਮਤਲਬ ਨਹੀਂਗਾ।
ਜਿਹੜੀ
ਦੋ ਹਜ਼ਾਰ ਤੇਈ 'ਚ ਜਦੋਂ ਟੁੱਟੀ ਹੋਈ ਹੈ ਡਰੈਨ, ਇਹ ਦਾਨ ਸਿੰਘ ਵਾਲੇ ਪਿੰਡ ਤੋਂ ਟੁੱਟਿਆ ਹੋਇਆ, ਸੌ ਡੇਢ ਸੌ ਫੁੱਟ ਲੰਮਾ ਪਾੜ ਪੈ ਗਿਆ ਸੀਗਾ। ਉਦੋਂ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਇਹਨੂੰ ਵਿੱਚੋਂ ਸਾਫ਼ ਕਰਾ ਦਾਂਗੇ। ਉਹੀ ਦਰਖਤ ਆ ਵੇਖੋ ਵਿੱਚ,
ਜੀ
ਕਿਸੇ ਨੇ ਕੋਈ ਗੱਲ ਨਹੀਂ ਸੁਣਦਾ। ਬਾਕੀ ਸਰਕਾਰਾਂ ਨਕਾਮੀਆਂ ਹੈਗੀਆਂ, ਸਰਕਾਰਾਂ ਦੀ ਉਹ ਹੈ ਬੇਨਕਾਮੀ ਹੈ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਜਿਹੜਾ ਆਹ ਸਮੱਸਿਆ ਹੁਣ ਪਿੰਡਾਂ ਨੂੰ ਪਹੁੰਚੀ ਹੈ, ਸਰਪੰਚ ਜਾਂ ਪਿੰਡਾਂ ਦੇ ਨੌਜਵਾਨ ਕੰਮ ਕਰਾ ਰਹੇ, ਇਹ ਪ੍ਰਸ਼ਾਸਨ ਦਾ ਤੇ ਆਪਣਾ ਜਿਹੜਾ ਹੈਗਾ ਮਹਿਕਮੇ ਦਾ ਕੰਮ ਬਣਦਾ ਜੀ ਕਿਤੇ ਨਾ ਕਿਤੇ।
ਆਹ ਹੀ ਇਹ ਜੀ ਮਹਿਕਮੇ ਦਾ ਕੰਮ ਬਣਦਾ ਸਭ ਤੋਂ ਜ਼ਿਆਦਾ। ਮਹਿਕਮਾ ਤਨਖਾਹਾਂ ਨਹੀਂ ਲੈਂਦੇ, ਸਭ ਤੋਂ ਜ਼ਿਆਦਾ ਤਨਖਾਹਾਂ ਲੈਂਦਾ ਨਾ ਮਹਿਕਮਾ।
ਜੀ
ਮਹਿਕਮੇ ਦਾ ਫਰਜ਼ ਬਣਦਾ ਸੀ ਕਿ ਦੋ ਮਹੀਨੇ ਪਹਿਲਾਂ ਇਹਦੀ ਉਹ ਕਰਦੇ ਕੇਲੀ ਜਦੋਂ ਪਈ ਸੀਗੀ, ਕੋਈ ਵੱਡੀਆਂ ਮਸ਼ੀਨਾਂ ਲਿਆ ਕੇ ਇਹਨੂੰ ਸਫਾਈ ਕਰਾਉਂਦੇ। ਜਦੋਂ ਨਹਿਰਾਂ ਸਾਫ਼ ਹੋ ਸਕਦੀਆਂ ਤੇ ਸੇਮ ਨਾਲੇ ਕਿਉਂ ਨਹੀਂ ਸਾਫ਼ ਹੋ ਸਕਦੇ?
ਜੀ
ਵੱਡੇ ਲੋਕ ਬੂਮ ਹੁੰਦੇ ਉਹਨਾਂ ਕੋਲੇ, ਪੋਪਲੈਨਾਂ ਵਾਲਿਆਂ ਕੋਲੇ ਲੋਕ ਬੂਮ ਨਾਲ ਦੋਵੇਂ ਪਾਸਿਆਂ ਤੋਂ ਖਿੱਚ ਕੇ ਮਸ਼ੀਨਾਂ ਕਰ ਸਕਦੇ ਹੁੰਦੇ ਸਾਫ਼।
ਜੀ ਸਰਪੰਚ ਸਾਹਿਬ ਦੇ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ। ਮਹਿਕਮੇ ਦੀ ਜਿਹੜੀ ਮਸ਼ੀਨ ਸੀਗੀ ਸਵੇਰ ਨੌ ਵਜੇ ਦੀ ਚੱਲੀ, ਹਾਲੇ ਤੱਕ ਇੱਥੇ ਪਿੰਡ
ਸਾਡੇ ਕੋਲ ਤਾਂ ਕੋਈ ਇਸ ਤਰ੍ਹਾਂ ਮਹਿਕਮੇ ਦੀ ਕੋਈ ਮਸ਼ੀਨ ਨਹੀਂ ਇੱਥੇ।
ਜੀ ਪਿੰਡਾਂ ਵਾਲੇ ਕਿਉਂ ਕਰਾ ਰਹੇ ਆ?
ਪਿੰਡਾਂ ਵਾਲੇ ਤਾਂ ਜੀ ਆਪਦੀ ਫਸਲਾਂ ਡੁੱਬਦੀਆਂ ਪਿੰਡਾਂ ਵਾਲਿਆਂ ਦੀਆਂ।
ਕੀ ਸਰਕਾਰ ਤੇ ਭਰੋਸਾ ਨਹੀਂ ਪਿੰਡਾਂ ਵਾਲਿਆਂ ਨੂੰ?
ਜੇ ਭਰੋਸੇਮੰਦ ਹੁੰਦਾ ਤਾਂ ਕੰਮ ਜੇ ਤੋਂ ਪਹਿਲਾਂ ਸਾਫ਼ ਹੋਈਆਂ ਹੁੰਦੀਆਂ ਨਾ, ਮਹੀਨਾ ਪਹਿਲਾਂ ਸਾਫ਼ ਹੁੰਦੀਆਂ। ਲੋਕਾਂ ਦੇ ਪਿੰਡਾਂ 'ਚ ਕਿਹੜੇ ਕਿਹੜੇ ਹੜ੍ਹ ਆਏ ਪਏ ਆ ਤੇ ਪ੍ਰਸ਼ਾਸਨ ਦਾ ਮਤਲਬ ਬਣਦਾ ਸੀ ਕਿ ਇਹਨੂੰ ਸਾਫ਼ ਕਰਾਈਏ।
ਜੀ ਧੰਨਵਾਦ।
ਜੇ ਇਹ ਸਾਫ਼ ਹੁੰਦਾ ਤਾਂ ਅੱਜ ਆਹ ਨੌਬਤ ਨਾ ਆਉਂਦੀ ਸਾਨੂੰ ਇਸ ਪਿੰਡ ਨੂੰ, ਪਿੰਡ ਡਬਲੂ ਨੂੰ, ਕੋਠੇ ਸੰਧਵਾਂ ਨੂੰ ਨਹੀਂ ਨੌਬਤ ਆਉਂਦੀ ਸੀ ਇਹ।
ਹੂੰ ਜੀ
ਕਿਉਂਕਿ ਜੇ ਇੱਧਰਲੇ ਆਹ ਏਰੀਆ ਡੁੱਬਦਾ ਹੈ, ਸਾਰਾ ਕੋਟ ਭਾਈ ਤੱਕ ਮਾਰਦਾ ਏਰੀਆ, ਸਾਰਾ ਮੁਕਤਸਰ ਤੱਕ ਮਾਰ ਪੈਂਦੀ ਹੈ ਇਸ ਏਰੀਏ ਨੂੰ। ਆਹ ਪਿੱਛੇ ਤਿੰਨ ਚਾਰ ਮਹੀਨੇ ਹੋ ਗਏ, ਤਿੰਨ ਸੌ ਕਿੱਲਾ ਏਰੀਆ ਡੁੱਬ ਗਿਆ। ਪ੍ਰਸ਼ਾਸਨ ਨੇ ਉਹਦਾ ਆ ਕੇ ਕੋਈ ਪੰਜ ਰੁਪਏ ਦਿੱਤੇ ਕਿਸੇ ਨੂੰ? ਪੰਜ ਪੈਸੇ ਵੀ ਨਹੀਂ ਦਿੱਤੇ ਪ੍ਰਸ਼ਾਸਨ ਨੇ ਆ ਕੇ। ਇਹ ਮਤਲਬ ਨਹੀਂ ਬਣਦਾ ਸਰਕਾਰ ਦਾ।
ਜੀ
ਮੌਜੂਦਾ ਸਰਕਾਰ ਹੈ, ਕੋਈ ਨਾ ਕੋਈ ਕੰਮ ਕਰਕੇ ਦਿਖਾਵੇ ਕੋਈ।
ਜੀ ਵਿੱਚ ਇਹ ਵੀ ਕਹਿਣਾ ਵੀ ਕਹਿੰਦੇ ਵੀ ਲੋਕਾਂ ਦਾ ਹੀ ਕਹਿਣਾ, ਕਹਿੰਦੇ ਵੀ ਜਿਹੜੀਆਂ ਇੰਨੀਆਂ ਮਸ਼ੀਨਾਂ ਮਸ਼ੀਨਾਂ ਆਪਣਾ ਤੋਂ ਆਪਣਾ ਜਿਹੜੀਆਂ ਹੈਗੀਆਂ ਮਹਿਕਮੇ ਤੋਂ ਨਹੀਂ ਪੂਰੀਆਂ ਲਿਆਂਦੀਆਂ ਜਾ ਸਕਦੀਆਂ।
ਨਹੀਂ ਜੀ, ਕੋਈ ਮੰਨ ਲਓ ਕਿ ਮੰਤਰੀ ਸਾਹਿਬ ਨੂੰ ਕਹਿਣ ਕਿ ਆਪਦਾ ਕੋਈ ਨਾ ਕੋਈ ਕਿਸੇ ਠੇਕੇਦਾਰ ਦੇ ਥਰੂ ਹੋ ਕੇ ਵੱਡੀ ਲੋਕ ਬੂਮ ਮੰਗਾ ਲੈਂਦੇ। ਵੱਡੀ ਲੋਕ ਬੂਮ ਮੰਗਾ ਕੇ ਦੋਵੇਂ ਸਾਈਡਾਂ ਤੇ, ਮੰਨ ਲਓ ਸਾਈਡ ਤੋਂ ਮੰਨ ਲਾ ਪੋਪਲਾਈਨ ਚੱਲ ਸਕਦੀ ਹੈ, ਲੋਕ ਬੂਮ ਖਿੱਚ ਲਿਆਉਂਦਾ।
ਪਾਣੀ 'ਚ ਵੀ ਚੱਲਦੀ ਹੈ, ਪਾਣੀ 'ਚ ਵੀ ਚੱਲਦੀ ਹੈ, ਪਾਣੀ 'ਚ ਵੀ ਚੱਲਦੀ ਹੈ
ਪੰਜਾਹ ਪੰਜਾਹ ਫੁੱਟ ਦੇ ਲੋਕ ਬੂਮ ਆ ਉਹਨਾਂ ਦੇ, ਪੰਜਾਹ ਫੁੱਟ ਇਧਰੋਂ ਖਿੱਚਦਾ, ਪੰਜਾਹ ਫੁੱਟ ਉਧਰੋਂ ਖਿੱਚਦਾ, ਦੋਵੇਂ ਸਾਈਡਾਂ ਤੇ ਕੱਢ ਕੇ ਮਲਬਾ ਸਾਈਡ ਤੇ ਰੱਖ ਦਿੰਦੇ ਨਾ।
ਜੀ। ਜੀ
ਅੱਜ ਹੁਣ ਆਹ ਬੰਨ ਲੱਗਿਆ ਪਿਆ, ਕਦੋਂ ਵੀ ਰਾਤ ਨੂੰ ਵੀ ਟੁੱਟ ਸਕਦਾ ਹੈ ਤੇ ਦਿਨ ਨੂੰ ਵੀ ਟੁੱਟ ਸਕਦਾ। ਕੀ ਭਰੋਸਾ ਇਹਦਾ? ਕੋਈ ਭਰੋਸਾ ਨਹੀਂਗਾ।
ਪਿੰਡਾਂ ਦੇ ਜਿਹੜਾ ਫਸਲਾਂ ਨੂੰ ਜਿਹੜਾ ਨੁਕਸਾਨ ਦਾ ਖਤਰਾ ਬਣਿਆ ਇਹ ਪੁਲ
ਪੂਰਾ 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 ਜੀ। ਇੱਥੋਂ ਟੁੱਟ ਗਿਆ, ਇਹ ਨਹੀਂ ਪਤਾ ਵੀ ਕਿੰਨੇ ਏਕੜ ਜ਼ਮੀਨ ਮਾਰੂਗਾ। ਦੋ ਹਜ਼ਾਰ ਤੇਈ ਚ ਟੁੱਟੀ ਸੀਗੀ, ਕਿਸੇ ਨੂੰ ਪੰਜ ਪੈਸੇ ਨਹੀਂ ਮਿਲੇ ਉਹਦੇ।
ਜੀ।
ਤੇ ਸਭ ਨੇ ਝੋਨਾ, ਕਿਸੇ ਨੇ ਪਨੀਰੀ ਕਿਤੋਂ ਲਿਆ ਕੇ ਲਾਈ, ਕਿਸੇ ਨੇ ਕਿਤੋਂ ਲਿਆ ਕੇ ਲਾਈ।
ਇਸ ਕਰਕੇ ਲੋਕ ਆਪਣੇ ਆਪ ਕਰ ਰਹੇ ਆ
ਆਪਦੇ ਆਪ ਨੂੰ ਬਚਾਅ ਕਰ ਰਿਹਾ ਵੀ ਝੋਨੇ ਹੁਣ ਪੱਕੇ ਪਏ ਆ, ਕੀ ਕਰਨਗੇ ਜ਼ਿਮੀਂਦਾਰ?
ਜੀ।
ਕਰਜ਼ੇ ਥੱਲੇ ਤਾਂ ਪਹਿਲਾਂ ਡੁੱਬਿਆ ਜ਼ਿਮੀਂਦਾਰ,
ਬਿਲਕੁਲ, ਧੰਨਵਾਦ ਜੀ।
ਨਾਲ ਗਰੀਬ ਪਹਿਲਾਂ ਹੀ ਮਰ ਚੁੱਕਿਆ।
ਜੀ ਗਰੀਬ ਹੀ ਜ਼ਿਮੀਂਦਾਰ ਦੇ ਨਾਲ ਹੀ ਹੈ ਜੀ।
ਹਾਂ, ਇਹਨਾਂ ਦੇ ਸਿਰ ਤੇ ਸਾਰਾ ਕੁਝ ਪਲਦਾ।
ਜੀ ਧੰਨਵਾਦ ਜੀ।
ਧੰਨਵਾਦ ਜੀ।
ਹਾਂ, ਕਰਦੇ ਹਾਂ ਗੱਲਬਾਤ ਅੱਗੇ, ਸਾਥੀਓ ਜੁੜੇ ਰਹੋ।
ਅਕਾਲੀ ਦਲ ਵੇਲੇ ਅੱਠ ਹਜ਼ਾਰ ਰੁਪਏ ਕਿੱਲਾ ਮਿਲਿਆ, ਉਦੋਂ ਬਾਅਦ ਮੈਨੂੰ ਕਿਸੇ ਨੇ ਪੰਜੀ ਨਹੀਂ ਦਿੱਤੀ ਹਾਲੇ ਤੱਕ।
ਉਸ ਤੋਂ ਬਾਅਦ ਨਹੀਂ ਮਿਲਿਆ?
ਉਸ ਤੋਂ ਬਾਅਦ ਨਹੀਂ ਮਿਲਿਆ। ਪਿਛਲੇ ਗੇੜੇ ਵੀ ਝੋਨਾ ਮਰਿਆ ਸੀ।
ਨਹੀਂ, ਫਸਲ ਤੁਹਾਡੀ ਫਸਲ ਤੁਹਾਡੀ ਆਇਆ ਹੀ ਮਰਦੀ ਹੈ,
ਆਏ ਗੇੜੇ ਮਰਦੇ ਵਾਹਣ ਆ, ਤੇ ਜਦੋਂ ਇਹਨਾਂ ਦਾ ਇਦੋਂ ਪਹਿਲਾਂ ਮੀਂਹ ਪੈਂਦਾ, ਇਦੋਂ ਪਹਿਲਾਂ ਹੀ ਮਰ ਜਾਂਦੇ ਸੀ ਅੱਗੇ।
ਇਹ ਵਾਹਣਾ ਮਾਰੀ ਜਾਂਦੀ ਹੈ ਇਹਨਾਂ ਦੀ ਤਾਂ ਆਈ ਯਾਰੀ ਮਰਦੀ ਹੈ।
ਤੇ ਤਾਂ ਇਹਦੇ ਲੇਟ ਮੀਂਹ ਪਿਆ ਥੋੜਾ ਜਿਹਾ ਤੇ ਕਦੇ
ਜੀ।
ਫਸਲ ਵੱਧ ਗਈ ਸੀ ਅੱਗੇ ਬਚ ਗਈ।
ਨਹੀਂ ਕੋ ਮਿਲਿਆ। ਉਦੋਂ ਜ਼ਰੂਰ ਅੱਠ ਹਜ਼ਾਰ ਰੁਪਏ ਕਿੱਲਾ ਮਿਲ ਗਿਆ, ਨਹੀਂ ਦਿੱਤਾ।
ਜੀ।
ਉਦੋਂ ਝੋਨੇ ਦਾ ਜਦੋਂ ਮਰਿਆ ਆਪਾਂ ਨੂੰ ਅੱਠ ਹਜ਼ਾਰ ਰੁਪਏ ਕਿੱਲਾ ਭਾਰਤ ਸਰਕਾਰ ਵੇਲੇ
ਅੱਠ ਹਜ਼ਾਰ ਕਿੱਲੇ।
ਹਾਂ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਉਦੋਂ। ਠੀਕ ਹੈ ਜੀ।
ਕਿ ਕੋਈ ਹੈ ਵੀ ਕੋਈ ਗੱਲਬਾਤ ਕਰ ਲਓ ਹੋਰ।
ਦੱਸ ਕੇ ਕੋਈ ਮਸ਼ੀਨ ਭੇਜੇ, ਸਾਰੇ ਘਾਟ ਬਣਾਵੇ ਤੇ।
ਨਹੀਂ, ਇੱਕ ਮਸ਼ੀਨ ਦਾ ਇਹ ਕਹਿੰਦੇ ਵੀ ਸਾਡੀ ਜਿਹੜੀ ਪੰਚਾਇਤ ਦੀ ਮਸ਼ੀਨ ਲੱਗੀ ਹੈ, ਤੁਸੀਂ ਵੀ ਕਹਿ ਰਹੇ ਹੋ ਜਿਹੜੀ ਮਹਿਕਮੇ ਦੀ ਮਸ਼ੀਨ ਆ ਉਹ ਹਲੇ ਤੱਕ ਪਹੁੰਚੀ ਨਹੀਂ ਸਾਡੇ ਕੋਲ।
ਨਹੀਂ, ਮਹਿਕਮੇ ਨਹੀਂ ਤਾਂ ਪੰਚਾਇਤ ਦੀ ਹੈ। ਸਾਡੇ ਪਿੰਡ ਜਿਹੜੇ ਮਾਰ ਥੱਲੇ ਆ, ਉੱਥੋਂ ਮਸ਼ੀਨ ਲਾਈ ਹੈ, ਪਿੰਡ ਦੇ ਸਰਪੰਚ ਨੇ ਕੱਲੀ ਹੈ।
ਜੀ।
ਠੀਕ ਹੈ ਵੀ
ਮਹਿਕਮੇ ਮਹਿਕਮੇ ਤੇ ਕਹਿੰਦੇ ਦੋ ਸੌ ਕਿਲੋਮੀਟਰ ਤੋਂ ਹਜੇ ਚੱਲੀ ਹੈ,
ਉਹ ਉਹ ਮਹਿਕਮਾ ਮੁੰਡੇ ਨੇ ਫੋਨ ਕਰਿਆ ਜੀ ਗੁਰਭੇਜ ਸਿੰਘ ਨੇ,
ਦੋ ਸੌ ਕਿਲੋਮੀਟਰ ਤੋਂ ਚੱਲੀ ਹੈ।
ਦੋ ਸੌ ਕਿਲੋਮੀਟਰ ਤੋਂ ਮਸ਼ੀਨ ਚੱਲੀ ਹੈ।
ਕਹਿੰਦੇ ਕਹਿੰਦੇ ਚੱਲੀ ਆ ਉਹ ਤੋਂ ਅੱਗੇ ਜਲਾਲਾਬਾਦ ਤੋਂ,
ਉਹ ਕਹਿੰਦੇ ਸਪੈਸ਼ਲ ਕੇਲੀ ਕੱਢਣ ਵਾਲੀ ਹੈ ਤੇ ਉਹ ਜਲਾਲਾਬਾਦ ਤੋਂ ਚੱਲੀ ਹੈ ਸ਼ਾਇਦ।
ਉਹ ਜਲਾਲਾਬਾਦ ਚੱਲੀ ਹੈ।
ਉਹ ਆਪ ਹੀ ਉਹਨਾਂ ਦਾ ਆਉਣੀ ਚੱਲੀ ਹੈ।
ਉਹ ਕਿੱਥੇ ਹੋਣੀ ਹੈ ਜੀ ਜਿਹੜੀ ਜਲਾਲਾਬਾਦ ਵਾਲੀ, ਉਦੋਂ ਦਾ ਇਹਦਾ ਕੰਮ ਹੋ ਜਾਣੀ।
ਇਹ ਇਹ ਨਿਬੜ ਜਾਣਾ ਕੰਮ ਉਦੋਂ।
ਹਾਂ, ਉਹਦਾ ਫਿਰ ਫਾਇਦਾ ਨਹੀਂ ਰਹਿਣਾ ਉਹਦਾ ਜਦੋਂ ਜਲਾਲਾਬਾਦ ਆਊਗੀ। ਚਾਹੇ ਜਲਾਲਾਬਾਦ ਆਉਂਦੀ ਹੈ ਤਾਂ ਭੇਜ ਦੇਣ, ਧੰਨਵਾਦ।
ਐਂ ਤਾਂ ਦੂਰੋਂ
ਜੀ ਜੀ ਜੀ।
ਐਂ ਤਾਂ ਦੂਰੋਂ ਮੰਗਾਈ ਆ।
ਹਾਂ।
ਕੋਠੇ ਚੇਤ ਸਿੰਘ ਵਾਲਾ ਜਿਹੜਾ ਹੈਗਾ ਰੋਡ ਤੋਂ ਜਾਂਦਾ ਮੁਕਤਸਰ ਤੇ ਬਠਿੰਡਾ ਰੋਡ ਦੇ ਨਾਲ ਜਿਹੜਾ ਇਹ ਲਿੰਕ ਰੋਡ ਜਿਹੜਾ ਹੈਗਾ ਮੇਲ ਕਰਦਾ ਅੱਗੇ। ਆ ਜਾ ਬੇਟਾ, ਆ ਜਾ। ਕੇਲੀ ਜਿਹੜੀ ਕੇਲੀ ਡਰੇਨ ਦੇ ਵਿੱਚ ਫਸ ਚੁੱਕੀ ਆ ਬਹੁਤ ਜ਼ਿਆਦਾ। ਕਿਲੋਮੀਟਰਾਂ ਦਾ ਦੱਸਿਆ ਹੀ ਬਾਈ ਨੇ ਕਿੰਨੇ, ਮੇਰੇ ਧਿਆਨ ਚੋਂ ਨਿਕਲ ਗਿਆ ਕਿੰਨੇ ਕਿਲੋਮੀਟਰ ਤੱਕ ਜਿਹੜੀ ਹੈਗੀ ਇਹ ਕੇਲੀ ਤੇ, ਪਰ ਇਹ ਕੇਲੀ ਹੈ ਜਿਹੜੀ ਕੇਲੀ ਨਹੀਂ ਨਿਕਲ ਸਕਦੀ। ਕੱਲਾ ਪਾਣੀ ਨਿਕਲਣਾ ਜਿਹੜਾ ਹੈਗਾ ਜੇਸੀਬੀ ਦੇ ਨਾਲ ਜਿਹੜਾ ਹੈਗਾ ਜੁਗਾੜ ਕੀਤਾ ਗਿਆ ਵੀ ਜਿਹੜੀ ਕੇਲੀ ਨਿ- ਨਿਕਲ ਸਕੇ ਪੁਲ ਦੇ ਨੇੜਿਓਂ ਤੇ ਪਾਣੀ ਲੰਘਦਾ ਹੋ ਜੇ, ਜਿਹੜਾ ਲੋਕਾਂ ਦੀਆਂ ਫਸਲਾਂ ਪਿੰਡਾਂ ਦੇ ਪਿੰਡ ਆ ਅ, ਜਿਹੜੇ ਅ, ਡੁੱਬਣ ਤੋਂ ਨੁਕਸਾਨ ਤੋਂ ਬਚ ਸਕਣ। ਇੱਥੇ ਮਨਪ੍ਰੀਤ ਖੜਾ ਹੀ ਗਿਆ ਭਲਾ। ਦੇਖ ਸਕਦੇ ਹੋ ਸਾਥੀ ਤੁਸੀਂ ਵਾਪਸੀ ਕਰ ਰਹੇ ਆ ਤੇ ਜਿਹੜਾ ਜੇ- ਜੋ ਵਿਊ ਸੀ ਲੋਕਾਂ ਦਾ ਦਿੱਤਾ ਲੋਕਾਂ ਨੇ ਵਿਊ ਆ ਤੁਸੀਂ ਦੇਖ ਸਕਦੇ ਹੋ। ਕੇਲੀ ਨਿਕਲਣਾ ਜਿਹੜੇ ਹੈਗੀ ਹੈ ਮੁਸ਼ਕਲ ਹੈ ਇੰਨੀ ਕੇਲੀ ਨਿਕਲਣੀ। ਇਧਰੋਂ ਪਾਣੀ ਜਿਹੜਾ ਤੁਰਦਾ ਹੋ ਗਿਆ। ਇਸ ਤੋਂ ਦੇਖਿਆ ਜਾਵੇ ਤਾਂ ਸਾਹਮਣੇ ਘੱਟੋ ਘੱਟ ਵੀਹ ਕਿੱਲਿਆਂ ਦੀ ਲਾਮ ਆ ਜਿਹੜੀ ਕੇਲੀ, ਉਸ ਤੋਂ ਅੱਗੇ ਥੋੜਾ ਪਾਣੀ ਅਹ ਜਿਹੜਾ ਦਿਖਾਈ ਦਿੰਦਾਗਾ, ਭਾਫ ਜੀ ਦਿਖਾਈ ਦੇ ਰਿਹਾ ਤੇ ਪਰ ਕੇਲੀ ਬਹੁਤ ਜ਼ਿਆਦਾ ਆ। ਪਿੰਡ ਵਾਲਿਆਂ ਦੇ ਵੱਲੋਂ ਮਸ਼ੀਨ ਆ ਜਿਹੜੀ ਦੋ ਜੇਸੀਬੀਆਂ ਮਸ਼ੀਨਾਂ ਜਿਹੜੀਆਂ ਲਗਾਈਆਂ ਗਈਆਂ। ਜਿਹੜੀ ਪ੍ਰਸ਼ਾਸਨ ਦੀ ਮਸ਼ੀਨ ਆ ਕਹਿੰਦੇ ਵੀ ਨੌ ਵਜੇ ਦੀ ਸਵੇਰ ਗੱਲ ਹੋਈ ਆ, ਜਲਾਲਾਬਾਦ ਆ ਕਿ ਦੋ ਸੌ ਕਿਲੋਮੀਟਰ ਕਿੱਥੋਂ ਚੱਲੀ ਆ, ਪਰ ਹਾਲੇ ਤੱਕ ਨਹੀਂ ਪਹੁੰਚੀ। ਪਾਣੀ ਆ ਜਿਹੜਾ ਪਾਣੀ ਦਾ ਵਹਾਅ ਤੇਜ਼ ਆ, ਪਾਣੀ ਦਾ ਵਹਾਅ ਤੇਜ਼ ਆ। ਘੱਟ ਤੋਂ ਘੱਟ ਇੱਥੋਂ ਹੈਗਾ ਡੂੰਘਾਈ ਜਿਹੜੀ, ਜੇ ਪਾਣੀ ਦੀ ਡੂੰਘਾਈ ਦੀ ਗੱਲ ਕੀਤੀ ਜਾਵੇ ਅੱਗੇ ਨੌ ਤੋਂ ਦਸ ਫੁੱਟ ਦੇ ਵਿੱਚ ਵਿੱਚ ਹੈਗੀ ਜਿਹੜੀ ਪਾਣੀ ਦੀ ਡੂੰਘਾਈ ਦੱਸੀ ਜਾ ਰਹੀ ਹੈ। ਅਹ ਜੁੜੇ ਰਹੋ, ਕਰਦੇ ਹਾਂ ਗੱਲਬਾਤ ਅੱਗੇ ਵੀ ਅਹ ਹੈਗੇ ਆ ਵੀਰ ਮੌਜੂਦ। ਰਣਜੀਤ ਹੈਗਾ ਕਿ ਚੱਲ ਗਿਆ? ਐਸ਼।
ਹਾਂਜੀ, ਹਾਂ ਹਾਂ, ਲਾਈਵ ਹੀ ਸੀਗਾ ਜੀ। ਸਾਡੇ ਨਾਲ ਨਵੇਂ ਸੱਜਣ ਮਿੱਤਰ ਜੁੜਿਆ। ਦੋ ਮਿੰਟ ਜੀ, ਚੱਲਦੇ ਆ। ਹਾਂਜੀ ਬੱਬੂ ਜੀ, ਭਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਬਈ? ਠੀਕ ਹੈ ਜੀ।
ਕਿਵੇਂ ਕੱਢੀ ਜਾਂਦਾ ਕੇਲੀ ਫਿਰ?
ਹਾਂਜੀ ਬਾਈ ਜੀ, ਚੱਲੀ ਜਾਂਦਾ ਕੰਮ, ਪ੍ਰਸ਼ਾਸਨ ਨਾਲ ਆ ਸਾਡੇ, ਸਹਿਯੋਗ ਕਰ ਰਿਹਾ।
ਚੱਲੀ ਜਾਂਦਾ ਪ੍ਰਸ਼ਾਸਨ ਨਾਲ ਆ, ਪ੍ਰਸ਼ਾਸਨ ਪ੍ਰਸ਼ਾਸਨ ਦਾ ਫੁੱਲ
ਵੀਡੀਓ ਸਾਹਿਬ ਵੀ ਆਏ ਆ ਜੀ, ਪੰਚਾਇਤ ਸੈਕਟਰੀ ਸਾਹਿਬ ਵੀ ਆ, ਸਾਰੇ ਆ, ਸਰਪੰਚ ਸਾਹਿਬ ਖੜੇ ਆ ਪਿੰਡ ਅਬਲੂ ਦੇ, ਇਹ ਸਾਡੇ ਕੋਠਿਆਂ ਦੇ ਸਰਪੰਚ ਆ ਬਾਈ। ਤੇ ਚੱਲੀ ਜਾਂਦਾ ਜੀ ਕੰਮ ਜੋਰਾਂ ਸ਼ੋਰਾਂ ਤੇ, ਆਪਦਿਆਂ ਨੇ ਪੂਰੀ ਵਾਹ ਲਾਵਾਂਗੇ।
ਜੀ। ਜੀ ਸੈਕਟਰੀ ਸਾਹਿਬ ਕਿਹੜੇ ਆ, ਮਾੜਾ ਦੱਸੋ।
ਸੈਕਟਰੀ ਸਾਹਿਬ ਆਓ ਬਾਈ, ਬਾਈ ਜੀ ਸਰ ਕੋਈ
ਨਹੀਂ ਸਰ, ਕਰਿਓ ਗੱਲ ਮਾੜੀ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਚੱਲ ਰਿਹਾ ਕੰਮ?
ਸਤਿ ਸ਼੍ਰੀ ਅਕਾਲ ਜੀ। ਠੀਕ ਹਾਂ, ਵਧੀਆ ਚੱਲੀ ਜਾਂਦਾ, ਠੀਕ ਹੈ ਜੀ।
ਵਧੀਆ ਜੀ। ਤੇ ਆਹ ਜੇਸੀਬੀਆਂ ਮਸ਼ੀਨਾਂ ਕਿਹੜੀਆਂ ਜੀ, ਆਪਣੇ ਵੱਲੋਂ ਲਾਈਆਂ ਗਈਆਂ, ਪੰਚਾਇਤ ਵੱਲੋਂ ਲਾਈਆਂ ਗਈਆਂ ਜੀ?
ਆ ਪੰਚਾਇਤ ਵੱਲੋਂ ਜੀ। ਹਾਂਜੀ ਹਾਂਜੀ।
ਤੇ ਮਹਿਕਮੇ ਦੀ ਜੇਸੀਬੀ ਬਾਰੇ ਗੱਲ ਹੋ ਰਹੀ ਸੀ ਸਰ।
ਨਹੀਂ ਜੀ, ਪੰਚਾਇਤ ਬੰਨੀ ਲਾਤੀਆਂ, ਫਿਰ ਪ੍ਰਸ਼ਾਸਨ ਦੀਆਂ ਹੀ ਹੈ।
ਪ੍ਰਸ਼ਾਸਨ ਦੀ ਹੈ ਜੀ।
ਪ੍ਰਸ਼ਾਸਨ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਹੋਰ ਬੱਬੂ ਕਹਿਣਾ ਚਾਹੋਗੇ?
ਸਰਪੰਚ ਸਰਪੰਚ
ਮੇਰਾ ਹੋ ਗਈ ਮੇਰੇ ਤੋਂ।
ਸਰਪੰਚ ਸਾਹਿਬ ਨਾਲ ਹੋ ਗਈ ਗੱਲ ਜੀ। ਸਰਪੰਚ ਸਾਹਿਬ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਹੈ, ਧੰਨਵਾਦ।
ਉਧਰ ਆਪਣੇ ਵੀਡੀਓ ਸਾਹਿਬ ਵੀ ਫਿਰਦੇ ਆ।
ਵੀਡੀਓ ਸਾਹਿਬ ਲੈ ਰਹੇ ਹਵਾ, ਲੈ ਲੈਣ ਦੋ, ਚਲੋ
ਨਹੀਂ ਗੱਲ ਕਰਦੇ।
ਜੁੜੇ ਰਹੋ ਸਾਥੀਓ। ਵੀਡੀਓ ਸਾਹਿਬ ਗੱਲਬਾਤ ਕਰਾਂਗੇ ਉਹਨਾਂ ਨਾਲ, ਫੋਨ ਦੇ ਵਿੱਚ ਬਿਜੀ ਆ ਮੇਰੇ ਹਿਸਾਬ ਦੇ ਨਾਲ। ਬੱਬੂ, ਸੈਕਟਰੀ, ਪੰਚਾਇਤ ਸੈਕਟਰੀ ਸੀਗੇ, ਮੈਂ ਮੈਂ ਵਿਭਾਗ ਦੇ ਪੰਚਾਇਤ ਸੈਕਟਰੀ ਸੀਗੇ ਨਾ?
ਹਾਂਜੀ, ਪੰਚਾਇਤ
ਕਿਹੜੇ ਪੰਚਾਇਤ ਸੈਕਟਰੀ ਆ?
ਪੰਚਾਇਤ ਸੈਕਟਰੀ ਸੀ ਸਾਥੀਓ, ਮੈਨੂੰ ਥੋੜਾ ਜਿਹਾ ਭੁਲੇਖਾ ਪੈ ਗਿਆ ਜੀ, ਸੌਰੀ, ਮਾਫੀ ਚਾਹੁੰਦਾ। ਹਾਂ, ਬਹੁਤ ਬਹੁਤ ਧੰਨਵਾਦ ਸਾਥੀਓ। ਲਾਈਵ ਚੱਲ ਪਿਆ, ਬਹੁਤ ਸਮਾਂ ਹੋ ਗਿਆ, ਕਾਫੀ ਟਾਈਮ ਹੋ ਗਿਆ ਲਾਈਵ ਚੱਲੇ ਨੂੰ, ਹਨੇਰਾ ਹੋਣ ਵਾਲਾ ਤੇ ਹੁਣ ਪਹੁੰਚਦੇ ਘਰਾਂ ਨੂੰ। ਬਹੁਤ ਬਹੁਤ ਧੰਨਵਾਦ ਜੀ।
ਮੈਂ ਤਾਂ ਅੱਜ ਹੀ ਕਹਿੰਦਾ, ਮੈਂ ਇੰਨੇ ਬੰਦੇ ਨਾਲ ਲੈ ਕੇ ਗੱਟ ਚੱਕਾਂਗੇ, ਹਾਂ ਹਾਂ, ਮੈਂ ਲੈ ਕੇ ਗੱਟ ਚੱਕ ਕੇ ਫੜਾ ਦਾਂਗੇ, ਫਿਰ ਤੇਰੀ ਗੋਟੀ ਪੈ ਜੂ।
ਬੱਬੂ, ਇੱਕ ਨਾ ਲਾਈਵ ਜਿਹੜਾ ਹੈਗਾ ਮੈਂ ਇੱਕ ਦੋ ਵਾਰੀ ਚਲਾਇਆ ਸੀ,
ਹੂੰ ਹੂੰ
ਇਹ ਇੱਥੋਂ ਉਹ ਕਹਿਣਾ ਹੁਣ ਸ਼ੇ ਸ਼ੇਵ ਕਰਨਾ, ਇਹ ਮੈਂ ਘੱਟ ਚਲਾਇਆ ਲਾਈਵ ਇੱਥੋਂ ਤਾਂ।
ਕੱਟਣਾ ਨਹੀਂ, ਹਾਂ ਇਹ ਐਡਿਟ ਕਰਕੇ ਬਾਈ
ਇੱਥੇ ਆਪਣਾ ਸੀਗਾ
ਇਹਨੂੰ ਸਮੈਤ ਨੂੰ ਪਤਾ ਹੋਊਗਾ, ਮੈਂ ਤਾਂ ਦੱਸੀ।
ਮਾੜਾ ਜਿਹਾ ਨਾ, ਮੈਂ ਲਾਈਵ ਘੱਟ ਚਲਾਇਆ ਤੇ ਸਾਥੀ ਜੁੜ ਗਏ ਸੀ। ਸਾਥੀਓ, ਇਸ ਟਾਈਮ ਅਸੀਂ ਸੀਗੇ ਕੋਠੇ, ਆਟੋਮੈਟਿਕਲ ਨਹੀਂ ਹੁੰਦਾ ਇਹ ਇਧਰ।
ਕੋਠੇ ਚੇਤ ਸਿੰਘ ਵਾਲਾ ਰੋਡ ਹੈਗਾ ਜਿਹੜਾ ਕੋਟਲੀ ਤੋਂ ਅਬਲੂ ਤੋਂ ਜਿਹੜਾ ਲਿੰਕ ਰੋਡ ਜਾਂਦਾ, ਬਠਿੰਡਾ ਤੇ ਮੁਕਤਸਰ ਰੋਡ ਤੇ ਚੜ੍ਹਦਾ ਜਿਹੜਾ। ਡਰੇਨ ਦੀ ਸਫਾਈ ਹੋ ਰਹੀ ਸੀ ਪਿੰਡ ਵਾਲਿਆਂ ਦੇ ਵੱਲੋਂ, ਸਰਪੰਚ ਸਾਹਿਬ ਦੇ ਵੱਲੋਂ, ਸੈਕਟਰੀ ਦੇ ਵੱਲੋਂ, ਪੰਚਾਇਤ ਸੈਕਟਰੀ ਦੇ ਵੱਲੋਂ ਜਿਹੜੀਆਂ ਜੇਸੀਬੀਆਂ ਮਸ਼ੀਨਾਂ ਲਗਾਈਆਂ ਗਈਆਂ ਸੀ। ਕੇਲੀ ਸੀ ਬਹੁਤ ਜ਼ਿਆਦਾ ਅੜੀ, ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਸੀਗਾ, ਇਸ ਕਰਕੇ ਅਸੀਂ ਲੰਘੇ ਸੀ ਇਸ ਤੋਂ ਪਹਿਲਾਂ ਤੇ ਅਸੀਂ ਵਾਪਸ ਆ ਕੇ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਧੰਨਵਾਦ ਜੀ। ਮਾਫੀ ਦੇਖੀ ਮਾੜਾ ਜਿਹਾ
ਆ ਫੋਨ ਕੱਟ ਯਾਰ।
ਕਿੱਥੋਂ ਕਰ ਰਹੇ ਸੀ ਆਪਾਂ, ਬੰਦੇ ਹੁਣ ਜੁੜੀ ਜਾਂਦੇ ਆ। ਇਹ ਸਾਥੀਓ ਦਿਖਾਵਾਂ ਮੈਂ ਤੁਹਾਨੂੰ ਦੁਬਾਰਾ ਫੇਰ, ਦੁਬਾਰਾ ਫੇਰ ਕਰ ਦਿਆਂਗੇ।
ਨਹੀਂ ਦੀ ਲਾਈਵ ਹੀ ਹੈ।
ਨਹੀਂ ਯਾਰ ਹੁੰਦਾ ਤਾਂ ਹੈਗਾ ਯਾਰ, ਮੈਨੂੰ ਲੱਗਦਾ ਨਾ ਵੀ।
ਲਾਈਵ ਸੇਵ ਆਟੋਮੈਟਿਕਲੀ ਲਾਈਵ ਤਾਂ ਆ ਹੀ ਜਾਂਦੀ ਹੈ ਯਾਰ।
ਸੇਵ ਕਰਨਾ ਨਾ ਲਾਈਵ ਇਹਨੇ।
ਸਾਥੀਓ ਇੱਕ ਮਿੰਟ, ਤੁਸੀਂ ਹੁਣ ਜੁੜ ਚੁੱਕੇ ਹੋ, ਜੋੜੀ ਗਏ ਤੇ ਪਹਿਲਾਂ ਸੱਜਣ ਘੱਟ ਸੀਗੇ। ਮੈਂ ਤੁਹਾਨੂੰ ਦਿਖਾ ਦਿਆਂ ਵਾਂ ਦ੍ਰਿਸ਼। ਤੇ ਵੈਸੇ ਤਾਂ ਟਾਈਮ ਹੋ ਗਿਆ ਸੀਗਾ ਮੇਰਾ ਜਾਣ ਦਾ ਘਰੇ, ਤੇ ਕਾਫੀ ਟਾਈਮ ਤੋਂ ਅਸੀਂ ਜਿਹੜਾ ਹੈਗਾ ਲਾਈਵ ਚਲਾਇਆ ਸੀ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਹੈਗਾ ਤੇਜ਼ ਵਹਾਅ, ਤੇ ਜਿਹੜਾ ਪਾਣੀ ਘੱਟ ਤੋਂ ਘੱਟ ਦਸ ਫੁੱਟ ਦੇ ਲਗਭਗ ਆ ਗਿਆ ਜੀ, ਪੁਲ ਦੇ ਉੱਪਰ ਪਾਣੀ ਆ ਗਿਆ ਜੀ। ਕੋਠੇ ਚੇਤ ਸਿੰਘ ਵਾਲਾ ਰੋਡ, ਕੋਠੇ ਛਪੜੀ ਵਾਲੇ ਵੀ ਕਹਿੰਦੇ ਇਹਨਾਂ ਨੂੰ, ਅਬਲੂ ਤੋਂ ਜਿਹੜਾ ਲਿੰਕ ਰੋਡ ਜਾਂਦਾ, ਚੰਦ ਭਾਨ ਡਰੇਨ ਆ ਜਿਹੜਾ, ਪਾਣੀ ਦਾ ਵਹਾਅ ਤੇਜ਼ ਸੀ, ਜਿਹੜੀ ਕੇਲੀ ਹੈਗੀ ਕੇਲੀ ਫਸ ਗਈ ਸੀ ਪੁਲ ਦੇ ਵਿੱਚ। ਪਿੰਡ ਵਾਲੇ ਨੌਜਵਾਨਾਂ ਤੇ ਸਰਪੰਚਾਂ ਦੇ ਵੱਲੋਂ ਜਿਹੜਾ ਹੈਗਾ ਪਿੰਡ ਦੇ ਮੋਹਤਬਾਰਾਂ ਦੇ ਵੱਲੋਂ ਜਿਹੜੀਆਂ ਜੇਸੀਬੀ ਮਸ਼ੀਨਾਂ ਮੰਗਾਈਆਂ ਗਈਆਂ, ਡਰੇਨ ਦੀ ਜਿਹੜੀ ਹੈਗੀ ਆ ਥੋੜ੍ਹੀ ਬਹੁਤੀ ਕੇਲੀ ਜਿਹੜੀ ਹੈਗੀ ਕੱਢੀ ਕੱਢੀ ਜਾ ਚੁੱਕੀ ਹੈ ਤੇ ਪਾਣੀ ਚੱਲ ਪਿਆ ਹੁਣ ਇਸ ਟਾਈਮ। ਇਸ ਤੋਂ ਪਹਿਲਾਂ ਪਾਣੀ ਜਿਹੜਾ ਰੁਕ ਗਿਆ ਸੀ ਤੇ ਟੁੱਟਣ ਦੀ ਜਿਹੜੀ ਸੀਗਾ ਹੈਗਾ ਖਤਰਾ ਬਣਿਆ ਸੀ ਨਾਲ ਨਾਲ ਦੇ ਪਿੰਡਾਂ ਨੂੰ ਤੇ ਜ਼ਮੀਨਾਂ ਨੂੰ। ਦੇਖ ਸਕਦੇ ਹੋ ਜੇ ਕੇਲੀ ਦੀ ਗੱਲ ਕਰੀਏ ਤਾਂ ਕੇਲੀ ਨਿਕਲਣ ਵਾਲੀ ਤਾਂ ਇਹ ਹੈ ਨਹੀਂ, ਕੇਲੀ ਨਿਕਲਦੀ ਹੈ ਨਹੀਂ, ਕੇਲੀ ਬਹੁਤ ਜ਼ਿਆਦਾ ਆ ਗਈ। ਇਹ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਜਿਹੜੀ ਹੈਗੀ ਹੈ ਕੇਲੀ ਫਸੀ ਫਸੀ ਹੈ। ਦੇਖ ਲਓ ਘੱਗਰ ਦਰਿਆ ਦਾ ਜਿਹੜਾ ਹੈਗਾ ਰੂਪ ਹੈ, ਜਿਹੜਾ ਡਰੇਨ ਚੰਦ ਭਾਨ ਧਾਰਨ ਕਰੀ ਬੈਠਾ। ਇਧਰੋਂ ਦੇਖ ਸਕਦੇ ਹੋ ਕੇਲੀ ਬਹੁਤ ਜ਼ਿਆਦਾ। ਵੀਰੇ ਇੱਕ ਮਿੰਟ ਹੀ ਭਰਾ, ਆ ਪਿੱਛੇ ਤੱਕ ਤਾਂ ਦੂਸਰੇ ਪੁਲ ਤੱਕ ਘੱਟੋ ਘੱਟ ਕਿਲੋਮੀਟਰਾਂ ਦੇ ਹਿਸਾਬ ਤੇ ਹੀ ਕਹਿੰਦੇ ਵੀ ਜਿਹੜੀ ਕੇਲੀ ਫਸ ਚੁੱਕੀ ਆ। ਪਾਣੀ ਨਿਕਲਣਾ ਜਿਹੜਾ ਹੈਗਾ ਕਿਰਾਂ ਪ੍ਰਸ਼ਾਸਨ ਨੇ ਰਲ ਮਿਲ ਕੇ, ਸੈਕਟਰੀ ਸਾਹਿਬ ਨੇ ਤੇ ਪੰਚਾਇਤ ਦੇ ਵੱਲੋਂ ਜਿਹੜਾ ਹੈਗਾ ਦੋ ਜੇਸੀਬੀ ਮਸ਼ੀਨਾਂ ਮੰਗਾ ਕੇ ਜਿਹੜਾ ਕੇਲੀ ਕੱਢ ਦਿੱਤੀ ਗਈ ਹੈ, ਕਿਰਾਂ ਪਾਣੀ ਲੰਘਦਾ ਕਰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਸਾਥੀਓ। ਤੇ ਹੁਣ ਅਸੀਂ ਚੱਲਦੇ ਹਾਂ ਘਰਾਂ ਨੂੰ।
ਦੇਖੀ ਮੈਂ ਵੀ ਕਿਵੇਂ ਸੀਗਾ ਉਹ, ਮੈਂ ਅ, ਮਤਲਬ ਕਹਿ ਰਹੇ ਸੀ ਆਪਾਂ ਹਾਂ, ਇਹ ਲਾਈਵ ਸੇਵ ਅੱਗੇ ਨਾ ਮੈਥੋਂ ਬਰਨਾਲੇ ਸੰਗਰੂਰ ਕੱਟਿਆ ਗਿਆ ਸੀਗਾ।
ਸੇਵ ਕਰਨੀ ਵੀਡੀਓ। ਮੈਂ ਤਾਂ ਕੀ ਯਾਰ ਆ ਕੈਮਰਾ ਹੈ ਕੀ ਹੈ,
ਹਾਂ, ਟੌਪ
ਆ ਪਲੱਸ ਪਲੱਸ ਤੇ ਨਹੀਂ, ਪਲੱਸ ਤੇ ਕੀ ਆਉਂਦਾ?
ਕੱਟਿਆ ਜਾਊ ਇੱਥੋਂ।
ਆ ਥੱਲੇ ਆਈ ਜਾਂਦਾ ਜਿਹੜਾ
ਕਿਹੜੇ ਵਾਸਤੇ?
ਇੱਥੋਂ ਸਟਾਰਟ।
ਸਟਾਰਟ ਪੋਲ
ਜਿਹੜਾ ਪੋਲ ਆ। ਨਹੀਂ,
ਇਹ ਨਹੀਂ ਤਾਂ ਹੋ ਜੂ, ਕੱਟਿਆ ਜਾਊਗਾ।
ਮੈਨੂੰ ਲੱਗਦਾ ਯਾਰ ਇੱਥੋਂ ਹੀ ਕੀਤਾ
ਇਹ ਤਾਂ ਤੇਰੀ ਪ੍ਰੋਫਾਈਲ 'ਚ ਹੀ ਆ ਜਾਊਗਾ ਤੇਰੀ 'ਚ ਇਹ।
ਲਾਈਵ ਤਾਂ ਉਹ ਆਟੋਮੈਟਿਕ ਹੀ ਹੋ ਜਾਂਦੀ। ਇਹ ਤਾਂ ਇੱਥੋਂ ਵੀ ਕੱਟਿਆ ਜਾਊਗਾ।
ਨਹੀਂ। ਹੁਣ ਹੋਇਆ।
ਉਹੀ ਹੈ ਨਾ ਕੱਟੇ।